ਔਰ ਇਹਨਾਂ ਦੇ ਆਲਰੇਡੀ ਜਿਹੜੇ ਹੈਗੇ ਆ, ਇਹਨਾਂ ਨੂੰ ਫੜਨ ਦੇ ਨਾਲ ਅਸੀਂ ਦਾਤ ਮਾਰ ਕੇ ਜਿਹੜੀਆਂ ਲੁੱਟਾਂ ਖੋਹਾਂ ਲੁਧਿਆਣੇ ਦੇ ਵਿੱਚ ਕਾਫੀ ਪਿੱਛੇ ਹੋਈਆਂ ਸੀਗੀਆਂ, ਉਹਨਾਂ 12 ਜਿਹੜੀਆਂ ਲੁੱਟਾਂ ਖੋਹਾਂ ਜਿਹੜੀਆਂ ਹੈਗੀਆਂ ਨੇ ਉਹ ਬਰਾਮਦ ਮਤਲਬ ਕਿ ਟਰੇਸ ਕਰ ਲਈਆਂ ਨੇ। ਔਰ ਇਹਨਾਂ ਦੇ ਕੋਲੋਂ ਇੱਕ ਐਕਟਿਵਾ, ਇੱਕ ਦਾਤਰ ਤੇ ਨਾਲ ਇਹਨਾਂ ਕੋਲ 5000 ਰੁਪਈਆ ਔਰ ਦੋ ਮੋਬਾਈਲ ਜਿਹੜੇ ਆ ਉਹ ਫੜ ਲਏ ਆ। ਇਹਨਾਂ ਦੇ 3 ਦਿਨ ਦਾ ਰਿਮਾਂਡ ਲਿਆ ਗਿਆ ਹੈਗਾ। ਹੁਣ ਬਾਕੀ ਜਿਹੜਾ ਇਹਨਾਂ ਦਾ ਇੱਕ ਸਾਥੀ ਹੋਰ ਹੈਗਾ, ਉਹਨੂੰ ਵੀ ਅਸੀਂ ਜਿਹੜਾ ਹੈਗਾ ਜਲਦੀ ਗ੍ਰਿਫਤਾਰ। ਬਿਲਕੁਲ ਸਹੀ ਗੱਲ ਹੈਗੀ ਹੈ, ਜਿਹੜੇ ਸਨੈਚਰ ਤੇ ਚੋਰ ਹੈਗੇ ਆ ਉਹਨਾਂ ਨੂੰ ਸਾਡੇ ਵੱਲੋਂ ਸਖਤ ਹਦਾਇਤ ਹੈ ਕਿ ਨਹੀਂ ਤਾਂ ਐਜ਼ ਪਰ ਲਾਅ ਜਿਹੜੀ ਹੈਗੀ ਆ ਸਖਤ ਤੋਂ ਸਖਤ ਕਾਰਵਾਈ ਇਹਨਾਂ ਦੇ ਉੱਤੇ ਕੀਤੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਥਾਣਾ ਡਿਵੀਜ਼ਨ ਨੰਬਰ 7 ਦੀ ਪੁਲਿਸ ਨੇ ਉਹ ਕੰਮ ਕਰਕੇ ਦਿਖਾਇਆ ਵਾ ਕਿ ਐਸੇ ਸਨੈਚਰ ਗ੍ਰਿਫਤਾਰ ਕੀਤੇ ਕਿ ਇਹਨਾਂ ਨੇ 12 ਵਾਰਦਾਤਾਂ ਕੀਤੀਆਂ ਸੀਗੀਆਂ। ਲੇਕਿਨ ਕਾਬਲੇ ਤਾਰੀਫ ਹੈ Ludhiana ਦੇ 7 ਨੰਬਰ ਥਾਣੇ ਦੇ ਐਸਐਚਓ, ਕਾਬਲੇ ਤਾਰੀਫ ਹੈ ਏਡੀਸੀਪੀ ਸਾਹਿਬ, ਕਾਬਲੇ ਤਾਰੀਫ ਹੈ ਏਸੀਪੀ ਸਾਹਿਬ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਏਡੀਸੀਪੀ ਸਾਹਿਬ ਮੌਜੂਦ ਹੈ ਪੀਐਸ ਵਿਰਕ ਜੀ। ਸਰ, ਕੀ ਮਾਮਲਾ ਹੈ, ਕੀ ਸੀਗਾ, ਕਿੰਨੀਆਂ ਕੁ ਵਾਰਦਾਤਾਂ ਇਹਨਾਂ ਨੇ ਕੀਤੀਆਂ ਨੇ, ਕਿੱਥੇ ਕਿੱਥੇ ਵਾਰਦਾਤਾਂ ਕੀਤੀਆਂ ਨੇ?
ਸਾਨੂੰ ਦੱਸਦਿਆਂ Ludhiana ਕਮਿਸ਼ਨਰੇਟ ਨੂੰ ਬੜੀ ਉਪਲਬਧੀ ਦੀ, ਸਫਲਤਾ ਦੀ ਗੱਲ ਹੈਗੀ ਹੈ ਕਿ ਮਾਨਯੋਗ ਕੁਲਦੀਪ ਚਾਹਲ ਜੀ ਕਮਿਸ਼ਨਰ Ludhiana ਦੀ ਨਿਗਰਾਨੀ ਹੇਠ, ਡੀਸੀਪੀ ਤੇਜਾ ਸਾਹਿਬ ਦੀ ਨਿਗਰਾਨੀ ਹੇਠ ਅਸੀਂ ਜਿਹੜਾ ਹੈਗਾ ਇੱਕ ਗੈਂਗ ਫੜਿਆ, ਜਿਹਦੇ ਵਿੱਚ ਦੋ ਬੰਦੇ ਸੋਨੂ ਤੇ ਰਿਸ਼ਭ ਨਾਂ ਦੇ ਬੰਦੇ ਹੈ, ਜਵਾਹਰ ਨਗਰ ਦੇ ਫੜੇ ਆ। ਔਰ ਇਹਨਾਂ ਦੇ ਆਲਰੇਡੀ ਜਿਹੜੇ ਹੈਗੇ ਆ, ਇਹਨਾਂ ਨੂੰ ਫੜਨ ਦੇ ਨਾਲ ਅਸੀਂ ਦਾਤ ਮਾਰ ਕੇ ਜਿਹੜੀਆਂ ਲੁੱਟਾਂ ਖੋਹਾਂ ਲੁਧਿਆਣੇ ਦੇ ਵਿੱਚ ਕਾਫੀ ਪਿੱਛੇ ਹੋਈਆਂ ਸੀਗੀਆਂ, ਉਹਨਾਂ ਵਿੱਚੋਂ ਅਸੀਂ 12 ਜਿਹੜੀਆਂ ਲੁੱਟਾਂ ਖੋਹਾਂ ਜਿਹੜੀਆਂ ਹੈਗੀਆਂ ਨੇ ਉਹ ਬਰਾਮਦ ਮਤਲਬ ਕਿ ਟਰੇਸ ਕਰ ਲਈਆਂ ਨੇ। ਔਰ ਇਹਨਾਂ ਦੇ ਕੋਲੋਂ ਇੱਕ ਐਕਟਿਵਾ, ਇੱਕ ਦਾਤਰ ਤੇ ਨਾਲ ਇਹਨਾਂ ਕੋਲ 5000 ਰੁਪਈਆ ਔਰ ਦੋ ਮੋਬਾਈਲ ਜਿਹੜੇ ਆ ਉਹ ਫੜ ਲਏ ਆ। ਬਾਕੀ ਰਿਕਵਰੀ ਜਿਹੜੀ ਹੈਗੀ ਆ ਉਹ ਕਰਨੀ ਬਾਕੀ ਹੈ। ਇਹਦੇ ਨਾਲ 20 ਮੋਬਾਈਲ ਇਹਨਾਂ ਨੇ ਸਨੈਚ ਕੀਤੇ, ਉਹ ਰਿਕਵਰ ਹੋਏ ਨੇ ਔਰ 12 ਮੁਕੱਦਮੇ ਹੋਰ ਇਹਨਾਂ ਦੇ ਨਾਲ ਅਸੀਂ ਟਰੇਸ ਕੀਤੇ ਆ ਜੀ।
ਵਿਰਕ ਸਾਹਿਬ, ਇੱਕ ਛੋਟਾ ਜਿਹਾ ਸਵਾਲ ਹੈ ਕਿ ਇਹਨਾਂ ਦਾ ਰਿਮਾਂਡ ਕਿੰਨੀ ਦੇਰ ਦਾ ਹਾਸਿਲ ਹੋਇਆ ਤੇ ਰਿਮਾਂਡ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਹੋਰ ਵੀ ਕੁਝ ਖੁਲਾਸੇ ਹੋ ਸਕਦੇ, ਕੋਈ ਹੋਰ ਵਾਰਦਾਤਾਂ ਵੀ ਟਰੇਸ ਹੋ ਸਕਦੀਆਂ ਨੇ?
ਜੀ, ਇਹਨਾਂ ਦੇ 3 ਦਿਨ ਦਾ ਰਿਮਾਂਡ ਲਿਆ ਗਿਆ ਹੈਗਾ। ਹੁਣ ਬਾਕੀ ਜਿਹੜਾ ਇਹਨਾਂ ਦਾ ਇੱਕ ਸਾਥੀ ਹੋਰ ਹੈਗਾ, ਉਹਨੂੰ ਵੀ ਅਸੀਂ ਜਿਹੜਾ ਹੈਗਾ ਜਲਦੀ ਗ੍ਰਿਫਤਾਰ ਕਰਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਜੀ।
ਲੇਕਿਨ ਵਿਰਕ ਸਾਹਿਬ, ਇੱਕ ਇਹ ਸਵਾਲ ਹੈਗਾ ਕਿ ਕਾਬਲੇ ਤਾਰੀਫ ਹੈ Ludhiana ਪੁਲਿਸ ਜਿਹੜੀ ਮੌਕੇ ਤੇ ਜਿਹੜੀ ਹੈ ਦਹਿਸ਼ਤ ਸਨੈਚਿੰਗ ਨੂੰ, ਵਾਰਦਾਤ ਨੂੰ ਖਤਮ ਕਰ ਰਹੀ ਹੈ, ਠੱਲ ਪਾ ਰਹੀ ਹੈ, ਕੁਝ ਐਸੇ ਅਕਿਊਜ਼ ਨੂੰ ਗ੍ਰਿਫਤਾਰ ਕਰ ਰਹੀ ਹੈ ਜੋ ਭਗੌੜੇ ਵੀ ਹੈ, ਜੋ ਜੇਲ੍ਹਾਂ ਚੋਂ ਬਾਹਰ ਆ ਕੇ ਵੀ ਇਹ ਕੰਮ ਕਰ ਰਹੇ ਨੇ। ਕੀ ਇਹਨਾਂ ਨੂੰ ਕੀ ਇੱਕ ਮੈਸੇਜ ਦੇਣਾ ਚਾਹੋਗੇ ਕਿ ਇਹ ਇਲਾਕੇ ਛੱਡ ਦੇਣ ਜਾਂ ਇਹ ਰੋਬਰੀ ਸਨੈਚਿੰਗ ਛੱਡ ਦੇਣ ਜਾਂ ਇਹ ਕੰਮ ਛੱਡ ਦੇਣ, ਮਾੜੇ ਕੰਮ ਜਿਹੜੇ ਹੈਗੇ ਨੇ?
ਬਿਲਕੁਲ ਸਹੀ ਗੱਲ ਹੈਗੀ ਹੈ, ਜਿਹੜੇ ਸਨੈਚਰ ਤੇ ਚੋਰ ਹੈਗੇ ਆ ਉਹਨਾਂ ਨੂੰ ਸਾਡੇ ਵੱਲੋਂ ਸਖਤ ਹਦਾਇਤ ਹੈ ਕਿ ਆਪਣੇ ਜਿਹੜੇ ਹੈਗੇ ਆ ਚੋਰੀ ਸਨੈਚਿੰਗ ਵਾਲੇ ਜਿਹੜੇ ਹੈਗੇ ਆ ਜੁਰਮ ਨੂੰ ਜਿਹੜਾ ਹੈਗਾ ਉਹ ਛੱਡ ਕੇ ਆਪਣਾ ਜਿਹੜਾ ਨਾਰਮਲ ਕੰਮ ਕਾਰ ਕਰੋ, ਨਹੀਂ ਤਾਂ ਐਜ਼ ਪਰ ਲਾਅ ਜਿਹੜੀ ਹੈਗੀ ਆ ਸਖਤ ਤੋਂ ਸਖਤ ਕਾਰਵਾਈ ਇਹਨਾਂ ਦੇ ਉੱਤੇ ਕੀਤੀ ਜਾਏਗੀ।
ਲੇਕਿਨ ਸਰ, ਇਹਦੇ ਵਿੱਚ ਕੋਈ ਐਸਾ ਪ੍ਰਾਵਧਾਨ ਨਹੀਂ ਹੈਗਾ ਜਿੱਦਾਂ ਇੱਕ ਵਾਰੀ ਇੱਕ ਸਨੈਚਰ ਜਿਹੜਾ 12 ਵਾਰਦਾਤਾਂ ਕੀਤੀਆਂ, 24 ਵਾਰਦਾਤਾਂ ਕੀਤੀਆਂ, ਫੜਿਆ ਗਿਆ, ਅਗਰ ਉਹ ਦੁਬਾਰਾ ਲਗਾਤਾਰ ਕਰਦਾ, ਕੰਟੀਨਿਊ ਕਰਦਾ ਵਾਰਦਾਤਾਂ, ਕਿ ਉਸ ਦੇ ਉੱਤੇ ਇੱਕ ਐਸਾ ਕਾਨੂੰਨ ਜਿੱਦਾਂ ਬੀਐਨਐਸ ਦੇ ਵਿੱਚ ਕੋਈ ਐਸਾ ਕਾਨੂੰਨ ਹੈਗਾ ਕਿ ਉਸ ਨੂੰ ਵੱਡੀ ਇੱਕ ਪ੍ਰਾਵਧਾਨ ਦੇ ਤਹਿਤ ਸਜ਼ਾ ਮਿਲ ਸਕੇ, ਕਿ ਉਹਨੂੰ ਇੱਕ ਸਬਕ ਮਿਲ ਸਕੇ ਕਿ ਉਹ ਚੋਰੀ ਕੀ, ਸਨੈਚਿੰਗ ਕੀ, ਹਰ ਚੀਜ਼ ਭੁੱਲ ਜਾਵੇ ਤੇ ਚੰਗੇ ਕੰਮਾਂ ਵੱਲ ਲੱਗ ਜਾਵੇ?
ਬਿਲਕੁਲ ਸਹੀ ਗੱਲ ਹੈ ਤੁਹਾਡੀ। ਲਾਅ ਦੇ ਵਿੱਚ ਪ੍ਰੋਵੀਜ਼ਨਸ ਹੈਗੀਆਂ ਨੇ, ਜੇ ਬੰਦਾ ਰਿਪੀਟਡ ਆਫੈਂਡਰ ਹੈਗਾ, ਉਹ ਵਾਰ-ਵਾਰ ਵਾਰਦਾਤਾਂ ਕਰਦਾ ਹੈਗਾ, ਤਾਂ ਜਿਹੜੀ ਇਹਦੀ ਜਿਹੜੀ ਹੈਗੀ ਆ ਉਹਦੀ ਪਨਿਸ਼ਮੈਂਟ ਜਿਹੜੀ ਹੈਗੀ ਆ, ਐਨਹਾਂਸਮੈਂਟ ਦੀ ਪ੍ਰੋਵੀਜ਼ਨ ਜਿਹੜੀ ਹੈਗੀ ਆ ਨਵੀਂ ਐਡ ਲਾਅ ਦੇ ਵਿੱਚ ਐਡ ਹੋਈ ਆ, ਉਹਦਾ ਜ਼ਰੂਰ ਇਹ ਤੁਹਾਡੇ ਵਾਲੀ ਗੱਲ ਜਿਹੜੀ ਹੈਗੀ ਖਿਆਲ ਰੱਖਿਆ ਜਾਏ।
ਕੀ ਕੀ ਕਿਸ ਮੁਕੱਦਮੇ ਤਹਿਤ ਪਰਚਾ ਦਰਜ ਕੀਤਾ ਗਿਆ?
ਇਹਦਾ ਤੇ ਜਿਹੜਾ ਹੈਗਾ ਲੁੱਟਾਂ ਖੋਹ 379 ਬੀ ਦੇ ਤਹਿਤ ਜਿਹੜਾ ਹੈਗਾ ਉਹ ਮੁਕੱਦਮਾ ਦਰਜ ਕੀਤਾ ਗਿਆ ਸੀ।
ਕਿੰਨੇ ਅਕਿਊਜ਼ਡ ਫੜੇ ਗਏ ਤੇ ਕਿੰਨੇ ਹਜੇ ਫੜਨੇ?
ਦੋ ਇਹਨਾਂ ਤੋਂ ਫੜੇ ਗਏ ਆ, ਇੱਕ ਇਹਨਾਂ ਦਾ ਸਾਥੀ ਅਜੇ ਫੜਨਾ ਬਾਕੀ ਹੈ ਔਰ ਹੋਰ ਵੀ ਸਾਨੂੰ ਲੱਗਦਾ ਕਿ ਹੋਰ ਕਾਫੀ ਅਸੀਂ ਜਿਹੜੀਆਂ ਵਾਰਦਾਤਾਂ ਜਿਹੜੀਆਂ ਹੈਗੀਆਂ ਉਹ ਟਰੇਸ ਕਰਾਂਗੇ, ਜਿਹੜੀਆਂ ਦਾਤਰ ਵਾਲੀਆਂ ਪਿਛਲੇ ਸਮੇਂ ਦੇ ਵਿੱਚ ਹੋਈਆਂ।
ਬਿਲਕੁਲ, ਬਹੁਤ thank you. ਇਹ ਸਾਡੇ ਨਾਲ ਵਿਰਕ ਸਾਹਿਬ ਸੀਗੇ, ਏਡੀਸੀਪੀ 4 ਨੇ, ਜਿਨ੍ਹਾਂ ਨੇ ਦੱਸਿਆ ਕਿ ਵਾਰਦਾਤਾਂ ਜਿਹੜੀਆਂ ਕੀਤੀਆਂ ਗਈਆਂ ਸੀ, 12 ਵਾਰਦਾਤਾਂ, ਕੋਈ ਛੋਟੀਆਂ ਮੋਟੀਆਂ ਵਾਰਦਾਤਾਂ ਨਹੀਂ, 12 ਵਾਰਦਾਤਾਂ ਕੀਤੀਆਂ ਨੇ। 12 ਵਾਰਦਾਤਾਂ ਦੇ ਜਿਹੜੀਆਂ ਨੇ ਟਰੇਸ ਕਰ ਚੁੱਕੇ ਹੋਏ ਨੇ ਤੇ ਇੱਕ ਆਰੋਪੀ ਅਜੇ ਇੱਕ ਹੋਰ ਗ੍ਰਿਫਤਾਰ ਕਰਨਾ ਬਾਕੀ ਹੈਗਾ। ਜਦੋਂ ਉਹ ਵੀ ਗ੍ਰਿਫਤਾਰ ਹੋਊਗਾ, ਕਈ ਹੋਰ ਖੁਲਾਸੇ ਜਿਹੜੇ ਵੱਡੇ ਅਹਿਮ ਖੁਲਾਸੇ ਹੋਣਗੇ। ਲੇਕਿਨ ਇਹਦੇ ਕਾਬਲੀ ਤਾਰੀਫ ਸਾਡੀ Ludhiana ਪੁਲਿਸ ਹੈ। ਚਾਹਲ ਸਾਹਿਬ, ਜਸਕੀਰਤ ਸਿੰਘ ਤੇਜਾ ਜੀ, ਅਮਨਦੀਪ ਸਿੰਘ ਬਰਾੜ ਸਾਹਿਬ, SHO division number 7 ਕੰਨਾ ਏਡੀਸੀਪੀ ਸਾਹਿਬ ਵਿਰਕ ਸਾਹਿਬ, ਸਾਡੇ ਕਾਬਲੇ ਤਾਰੀਫ ਪੁਲਿਸ ਹੈ ਜੋ ਲਗਾਤਾਰ ਕਈ ਮਾਮਲੇ ਜਿਹੜੇ ਨੇ ਤੇ ਟਰੇਸ ਕਰ ਰਹੇ ਨੇ। Arpit Shukla, DGP law and order ਸਾਹਿਬ ਕਰਕੇ ਖਾਸ ਗੱਲ ਉਹਨਾਂ ਹੈ ਕਿ ਉਹਨਾਂ ਨੇ ਆਪਣੀ ਪੁਲਿਸ ਨੂੰ ਇੰਨਾ ਕੁ ਮੁਸਤੈਦ ਕੀਤਾ ਕਿ ਲਗਾਤਾਰ ਸਨੈਚਿੰਗ ਕਰਨ ਵਾਲਿਆਂ ਨੂੰ ਗ੍ਰਿਫਤਾਰ ਕਰੋ ਤਾਂ ਕਿ ਆਵਾਮ ਨੂੰ ਸੁੱਖ ਸ਼ਾਂਤੀ ਮਿਲੇ। Ludhiana ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.